ਇੱਧਰ ਦੇਖੋ ਮੈਮ। ਖਵਾ ਦਿਓ ਸਰ, ਇੱਧਰ ਤੁਸੀਂ ਖਵਾ ਦਿਓ ਮੈਮ। ਇੱਧਰ ਲਾ ਕੇ ਰੱਖੋ ਸਰ, ਇੱਧਰ ਦੇਖੋ ਮੈਮ ਜੀ, ਸਮਾਨ। ਠੀਕ ਹੈ ਮੈਮ। ਸਰ, ਥੋੜ੍ਹਾ ਜਿਹਾ ਅੱਗੇ ਨੂੰ ਹੋ ਜਾਓ। ਮੈਮ, ਅੱਗੇ ਆ ਜਾਓ। ਸਰ, ਤੁਸੀਂ ਆ ਜਾਓ। ਇੱਧਰ ਲਾ ਕੇ ਰੱਖਿਓ। ਖਵਾ ਦਿਓ। ਇੱਕ ਮਿੰਟ, ਅੱਖਾਂ ਨਾ ਬੰਦ ਕਰਿਓ ਸਰ, ਦੁਬਾਰਾ ਦੇਖਿਓ। ਠੀਕ ਹੈ। ਇੱਕ ਮਿੰਟ ਰੁਕੋ ਸਰ, ਸਰ, ਇੱਕ ਮਿੰਟ ਰੁਕੋ ਜੀ, ਇੱਕ ਮਿੰਟ ਰੁਕੋ ਸਰ, ਇੱਧਰ ਦੇਖਿਓ ਦੁਬਾਰਾ। ਮੈਮ, ਤੁਸੀਂ ਆ ਜਾਓ, ਇੱਕ ਮਿੰਟ ਯਾਰ, ਰੁਕੋ। ਚਲੋ, ਰੁਕੋ।
ਉਹ ਮੈਂ ਫਿਰ ਵਾਪਸ ਕਰ ਦਿੰਦਾ।
ਰੁਕੋ।
ਹਾਂਜੀ। ਸਰਕਾਰ ਤੁਹਾਨੂੰ ਪਤਾ ਵੀ ਉਹਨਾਂ ਦਾ ਹੈਗਾ ਵੀ ਸ਼ਿਕੰਜਾ ਉਹ ਤੇ ਚੀਜ਼ਾਂ ਨੂੰ ਸ਼ਾਮ ਨੂੰ ਉਹਨਾਂ ਨੂੰ ਪਰੇਸ਼ਾਨ ਕਰਦਾ, ਸਾਨੂੰ ਵੀ ਬਾਹਰ ਪਰੇਸ਼ਾਨ ਕਰਦਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। Avtar Singh Madopuri YouTube channel. ਇਸ ਵੇਲੇ ਪ੍ਰਿੰਸੀਪਲ ਸਤਨਾਮ ਸਿੰਘ ਦੀ ਪਾਰਟੀ, ਵਿਦਾਇਗੀ ਪਾਰਟੀ, ਸੀਨੀਅਰ ਸੈਕੰਡਰੀ ਸਕੂਲ ਕੁੱਦੋਵਾਲ ਦਾ ਸਮੂਹ ਸਟਾਫ ਹਾਜ਼ਰੀ ਸਰਬ ਵਿੱਚ ਪਹੁੰਚੇ ਹਨ। ਆਓ ਉਹਨਾਂ ਕਾ ਪ੍ਰਿੰਸੀਪਲ ਦਾ ਜੀ ਆਇਆਂ ਆਖਦੇ ਹਨ। ਆਓ ਸਟਾਫ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਤਨਾਮ ਸਿੰਘ ਦੀ ਵਿਦਾਇਗੀ ਪਾਰਟੀ, ਕੱਲ੍ਹ ਸੇਵਾ ਮੁਕਤ ਹੋਏ ਹਨ। ਉਸ ਸੰਬੰਧ ਵਿੱਚ ਅੱਜ ਤੁਸੀਂ ਸਰਬ ਵਿੱਚ ਰਿਟਾਇਰ ਪਾਰਟੀ ਸਮੇਂ ਪਹੁੰਚੇ ਹਨ। ਸਭ ਤੋਂ ਪਹਿਲਾਂ ਧੰਨਵਾਦ Avtar Singh Madopuri YouTube ਚਲੋ ਧੰਨਵਾਦ ਆਪ ਜੀ ਦਾ। ਕੀ ਕਹਿਣਾ ਚਾਹੁੰਦੇ ਪ੍ਰਿੰਸੀਪਲ ਸਾਹਿਬ ਨੂੰ ਜੀ?
ਅੱਜ ਅਸੀਂ ਸਰਦਾਰ ਸਤਨਾਮ ਸਿੰਘ ਪ੍ਰਿੰਸੀਪਲ ਦੀ ਰਿਟਾਇਰਮੈਂਟ ਤੇ ਸਰਬ ਰੈਸਟੋਰੈਂਟ ਜਲੰਧਰ ਵਿਖੇ ਪਹੁੰਚੇ ਹਾਂ। ਉਹ ਸਾਨੂੰ ਇੱਥੇ ਆਪਣੀ ਵਿਦਾਇਗੀ ਪਾਰਟੀ ਦੇ ਰਹੇ ਆ। ਕੱਲ੍ਹ ਅਸੀਂ 31/5/2025 ਨੂੰ ਉਹਨਾਂ ਦੀ ਵਿਦਾਇਗੀ ਪਾਰਟੀ ਸਕੂਲ ਵੱਲੋਂ ਦਿੱਤੀ ਸੀ। ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਮੇਰੇ ਨਾਲ ਮੇਰੇ ਸਾਥੀ ਮੈਡਮ ਸੁਨੀਤਾ ਬੱਤਾ ਜੀ, ਜੋਸ਼ੀ ਜੀ, ਨਵਦੀਪ ਕੌਰ ਜੀ ਤੇ ਮੈਡਮ ਰਾਜਿੰਦਰ ਜੀ, ਕੰਪਿਊਟਰ ਟੀਚਰ ਹਨੀ ਸ਼ਰਮਾ ਜੀ, ਸਾਡੇ ਹੈੱਡ ਕਲਰਕ ਨਿਰੰਜਨ ਸਿੰਘ ਜੀ ਦਾਸ ਜੀ ਇਕੱਤਰ ਹੋਏ ਹਾਂ।
ਦੇ ਸੰਬੰਧ ਵਿੱਚ ਅੱਜ ਅਸੀਂ ਇੱਥੇ ਬੜਾ ਆਨੰਦ ਲੈ ਰਹੇ ਹਾਂ। ਰੈਸਟੋਰੈਂਟ ਬੜਾ ਵਧੀਆ ਹੈਗਾ, ਇਹਨਾਂ ਦਾ ਪ੍ਰਬੰਧ ਬਹੁਤ ਵਧੀਆ ਆ ਤੇ ਸਾਰੇ ਇਹਨਾਂ ਦੇ ਜਿਹੜੇ ਹੈਗੇ ਆ ਪਤਵੰਤੇ ਸੱਜਣ ਔਰ ਰਿਸ਼ਤੇਦਾਰ ਇੱਥੇ ਸਾਰੇ ਇਕੱਠੇ ਹਨ। ਧੰਨਵਾਦ ਜੀ।
ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ, ਸਮੂਹ ਮੈਡਮਾਂ, ਸਟਾਫ ਜੋ ਅੱਜ ਪਾਰਟੀ, ਵਿਦਾਇਗੀ ਪਾਰਟੀ ਵਿੱਚ ਸ਼ਮੂਲੀਅਤ ਕਰ ਰਹੇ ਹਨ। ਆਓ ਮੈਡਮ ਜੀ ਦਾ ਕੱਲ੍ਹ ਸਟੇਜ ਤੋਂ ਬੋਲੇ, ਅੱਜ ਤੋਂ ਵੀ ਉਹਨਾਂ ਦਾ welcome ਵਾਸਤੇ ਪਹੁੰਚੇ ਹਨ। ਉਹਨਾਂ ਕੋ ਸਤਨਾਮ ਮਾਸਟਰ ਸਿੰਘ ਨੂੰ ਵਧਾਈਆਂ ਦੇਣ ਵਾਸਤੇ ਪਹੁੰਚੇ ਉਹਨਾਂ ਦੇ ਗ੍ਰਹਿ ਵਿਖੇ ਸਰਬ ਪਾਰਟੀ ਜਿੱਥੇ ਦੇ ਰਿਟਾਇਰਮੈਂਟ ਦੀ ਪਾਰਟੀ ਹੋ ਰਹੀ ਹੈ। ਆਓ ਉਹਨਾਂ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਮੈਡਮ ਜੀ। ਇਹ ਅੱਜ ਤੁਸੀਂ ਪ੍ਰਿੰਸੀਪਲ ਤੋਂ ਵਿਦਾਇਗੀ ਪਾਰਟੀ ਸਮੂਹ ਸਟਾਫ ਨੇ ਦਿੱਤੀ, ਸਭ ਤੋਂ ਪਹਿਲਾਂ ਧੰਨਵਾਦ ਸਮੂਹ ਸਟਾਫ ਦਾ। ਆਓ ਕੀ ਕਹਿਣਾ ਚਾਹੁੰਦੇ ਜੀ?
ਸਰ, ਅਸੀਂ ਕੱਲ੍ਹ ਉਹਨਾਂ ਨੂੰ ਸੀਨੀਅਰ ਸੈਕੰਡਰੀ ਸਕੂਲ ਕੁੱਦੋਵਾਲ ਵਿਖੇ ਸੇਵਾ ਮੁਕਤੀ 'ਤੇ ਉਹਨਾਂ ਨੂੰ ਅਸੀਂ ਵਿਦਾਇਗੀ ਪਾਰਟੀ ਦੇ ਚੁੱਕੇ ਹਾਂ ਅਤੇ ਉਹਨਾਂ ਨੇ ਸਾਨੂੰ ਇੱਥੇ ਅੱਜ ਸਰਬ ਦੇ ਵਿੱਚ ਵਿਦਾਇਗੀ ਪਾਰਟੀ ਦੇ ਧੰਨਵਾਦ ਕਰਨ ਲਈ ਸਮੂਹ ਸਟਾਫ ਨੂੰ ਬੁਲਾਇਆ ਆ ਅਤੇ ਅਸੀਂ ਸਾਰੇ ਇੱਥੇ ਪਹੁੰਚੇ ਹਾਂ। ਪਰਮਾਤਮਾ ਉਹਨਾਂ ਨੂੰ ਬਹੁਤ ਵਧੀਆ ਜਿਹੜੀ ਆ ਚੜ੍ਹਦੀ ਕਲਾ ਵਿੱਚ ਰੱਖੇ, ਸਿਹਤ ਵਧੀਆ ਰਹੇ ਅਤੇ ਸਰ ਬਹੁਤ ਵਧੀਆ ਇਨਸਾਨ ਆ। ਉਹਨਾਂ ਨੇ ਸਕੂਲ ਦੇ ਵਿੱਚ ਬਹੁਤ ਵਧੀਆ ਕੰਮ ਕੀਤਾ ਅਤੇ ਕਿਉਂਕਿ ਉਹਨਾਂ ਦਾ ਸੁਭਾਅ ਜਿਹੜਾ ਆ ਬਹੁਤ ਵਧੀਆ ਆ, ਮਿਲਣਸਾਰ ਆ ਅਤੇ ਸਾਰੇ ਸਾਥੀ ਉਹਦੇ ਪ੍ਰਿੰਸੀਪਲ, ਹੋਰ ਵੀ ਨਾਲ ਦੇ ਸਟਾਫ, BNO, ਜਿੰਨੇ ਵੀ ਆ, ਮਤਲਬ ਸਾਰੇ ਸਾਥੀ ਪਹੁੰਚੇ ਆ ਅਤੇ ਸਾਨੂੰ ਬਹੁਤ ਵਧੀਆ ਲੱਗਾ ਉਹਨਾਂ ਦੀ ਫੈਮਿਲੀ ਦੇ ਨਾਲ ਮਿਲ ਕੇ। ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਰ ਹਮੇਸ਼ਾ ਜਿਹੜੇ ਆ ਆਪਣੇ ਸ਼ੌਕ ਪੂਰੇ ਕਰਦੇ ਰਹਿਣ ਅਤੇ ਹੋਰ ਵੀ ਆਪਣੀ ਜ਼ਿੰਦਗੀ ਵਿੱਚ ਹੋਰ ਪਾਸੇ ਜਿਹੜਾ ਵੀ ਉਹਨਾਂ ਦਾ ਕੰਮ ਅਧੂਰਾ ਰਹਿ ਗਿਆ ਆ, ਉਹਨੂੰ ਪੂਰਾ ਕਰਦੇ ਅਤੇ ਹੋਰ ਤਰੱਕੀਆਂ ਕਰਨ।
ਮੈਡਮ ਜੀ, ਤੁਸੀਂ ਸਕੂਲ ਵਿੱਚ ਕਿਹੜੇ ਅਹੁਦੇ ਤੋਂ ਕੰਮ ਕਰ ਰਹੇ ਜੀ?
ਮੈਂ as a science teacher master cadre ਦੇ ਵਿੱਚ ਕੰਮ ਕਰ ਰਹੀ
ਤੇ ਜੇ ਨਵੇਂ ਪ੍ਰਿੰਸੀਪਲ ਸਾਹਿਬ ਜੋ ਨਿਯੁਕਤ ਕੀਤੇ ਆ, ਉਹ ਆਏ ਆ ਇੱਥੇ ਤੁਹਾਡੇ?
ਹਾਂ। ਇੰਚਾਰਜ ਮੈਮ, ਹਾਂਜੀ, ਜਿਹੜੇ ਆਫੀਸ਼ੀਏਟ ਮੈਮ ਕਰ ਰਹੇ ਆ ਸੁਨੀਤਾ ਮੱਤਾ ਜੀ, ਉਹ ਪਹੁੰਚੇ ਆ ਸੁਨੀਤਾ ਮੈਮ।
ਆਓ ਜਾਣਕਾਰੀ ਲਈਏ ਜੋ ਇਸ ਵੇਲੇ ਸਕੂਲ ਦੇ ਪ੍ਰਿੰਸੀਪਲ ਜੋਤੀ ਹਨ। ਕੱਲ੍ਹ ਸੇਵਾ ਮੁਕਤ ਤੋਂ ਬਾਅਦ ਅੱਜ ਪਹਿਲੀ ਤਰੀਕ ਆ, ਪਹਿਲੇ ਤਾਂ ਵਧਾਈਆਂ ਦਈਏ। ਮੈਡਮ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਸਰ।
ਅੱਜ ਤੁਸੀਂ ਸਤਨਾਮ ਸਿੰਘ ਜੀ ਜੋ ਰਿਟਾਇਰਮੈਂਟ 'ਤੇ ਪਹੁੰਚੇ ਹਨ, ਸਭ ਤੋਂ ਪਹਿਲਾਂ ਦਾਸ ਵੱਲੋਂ ਆਪ ਜੀ ਨੂੰ ਬਹੁਤ ਵਧਾਈਆਂ, ਪਰਿਵਾਰ ਵੱਲੋਂ ਬਹੁਤ ਵਧਾਈਆਂ। ਇੱਥੇ ਪਹੁੰਚਣ 'ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਆਪ?
ਅਸੀਂ ਸਰਦਾਰ ਸਤਨਾਮ ਸਿੰਘ ਦੇ ਪਹਿਲਾਂ ਅਸੀਂ ਸਕੂਲ ਦੇ ਵਿੱਚ ਉਹਨਾਂ ਨੂੰ ਵਿਦਾਇਗੀ ਪਾਰਟੀ ਕੀਤੀ ਹੈ ਅਤੇ ਹੁਣ ਉਹਨਾਂ ਨੇ ਸਾਨੂੰ ਇੱਥੇ ਸਰਬ ਵਿੱਚ ਆਪਣੀ ਪਾਰਟੀ, welcome party ਲਈ ਬੁਲਾਇਆ। ਅਸੀਂ ਉਹਨਾਂ ਨੂੰ ਇਹੀ ਸੰਦੇਸ਼ ਦੇਵਾਂਗੇ ਕਿ ਉਹਨਾਂ ਦੇ ਆਉਣ ਵਾਲਾ ਜ਼ਿੰਦਗੀ ਹੈ ਖੁਸ਼ੀਆਂ ਭਰਾ ਹੋਵੇ ਅਤੇ ਉਹਨਾਂ ਦੇ ਬੱਚੇ ਤਰੱਕੀ ਕਰਨ ਔਰ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜੀਣ।
ਅੱਜ ਤੁਸੀਂ ਬਤੌਰ ਪ੍ਰਿੰਸੀਪਲ ਦਾ ਅਹੁਦਾ ਸੰਭਾਲਿਆ ਅੱਜ ਤੋਂ ਪਹਿਲਾਂ?
ਹਾਂਜੀ।
ਅੱਜ ਪਹਿਲੀ ਤਰੀਕ ਆ।
ਹਾਂਜੀ, ਹਾਂਜੀ।
ਤੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ, ਪ੍ਰਿੰਸੀਪਲ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਇਹ ਅੱਜ 100% ਤੁਹਾਡਾ ਰਿਜ਼ਲਟ ਆਇਆ, ਗਾਂਹ 101% ਕੀ ਸੰਦੇਸ਼ ਦੇਣਾ ਚਾਹੁੰਦੇ ਬੱਚਿਆਂ ਨੂੰ?
ਹਾਂਜੀ। ਅਸੀਂ ਬੱਚਿਆਂ ਨੂੰ ਆਪਣੇ ਵੱਲੋਂ ਤਾਂ ਬਹੁਤ ਮਿਹਨਤ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਕਿ ਬੱਚੇ ਪੜ੍ਹ ਕੇ ਵਧੀਆ ਨੰਬਰ ਲੈਣ।
ਤਾਂ ਕਿ ਜਿਹੜਾ ਸਰ ਦਾ ਰਿਜ਼ਲਟ ਆ ਉਹ ਵੀ ਕਾਇਮ ਰਹੇ ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਹੋਰ ਵਧੀਆ ਬਣਾ ਸਕੀਏ।
ਇਹ ਜੋ ਤੁਹਾਡਾ ਸਕੂਲ ਹੈ, ਸੀਨੀਅਰ ਸਕੂਲ ਕਰਮ ਵਾਲਾ ਹੈ, ਇੱਥੋਂ ਦਾਸ ਵੀ ਦੋ ਵਾਰੀ ਰਿਟਾਇਰਮੈਂਟ 'ਤੇ ਜਾ ਕੇ ਆਇਆ। ਪਹਿਲਾਂ ਵੀ ਜ਼ਿਕਰ ਕੀਤਾ ਸੀ, ਸਰਦਾਰ ਪ੍ਰਿੰਸੀਪਲ ਰਘਵੀਰ ਸਿੰਘ ਜੀ ਇੱਥੋਂ ਰਿਟਾਇਰ ਹੋਏ, ਪ੍ਰਿੰਸੀਪਲ ਸਤਨਾਮ ਸਿੰਘ ਵੀ ਰਿਟਾਇਰ ਹੋਏ ਆ। ਦਾਸ ਦੋਹਾਂ ਨੂੰ ਪਰਿਵਾਰਾਂ ਨੂੰ ਵਧਾਈ ਵੀ ਦਿੰਦਾ, ਆਪ ਜੀ ਵਧਾਈ ਦੇ ਲਈ ਇੱਥੇ ਪਹੁੰਚਣ 'ਤੇ Avtar Singh Madhu ਯੂਟਿਊਬ ਤੇ ਪਰਿਵਾਰ ਦਾ, ਸਮੂਹ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋ। ਇੱਕ ਸਤਨਾਮ ਸਿੰਘ ਪ੍ਰਿੰਸੀਪਲ ਦੇ ਨਾਂ ਦਾ ਫਤਿਹ ਬੁਲਾ ਦਿਓ ਜੀ, ਜੈਕਾਰਾ ਬੁਲਾ ਦਿਓ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਕੂਲ ਵਿੱਚ ਕੈਂਪਸ ਮੈਨੇਜਰ ਵਜੋਂ ਗਰਾਊਂਡ ਦੇ ਵਿੱਚ ਬੱਚਿਆਂ ਦੀ ਸਹੂਲਤ ਲਈ ਔਰ ਵਾਤਾਵਰਨ ਦੇ ਸੁਧਾਰ ਲਈ ਕੁਝ ਉੱਥੇ ਸਕੂਲ ਦੇ ਵਿੱਚ ਕਵਿਤਾ ਲਿਖੀ ਹੈ, ਜਿਹਦਾ ਬਹੁਤ ਹੀ ਮਹੱਤਵ ਹੈ, ਕਿਉਂਕਿ ਜੇ ਰੁੱਖ ਹੈ ਤਾਂ ਸਾਡੀ ਜ਼ਿੰਦਗੀ ਹੈ। ਇਹਦੇ ਨਾਲ ਹੀ ਅਸੀਂ ਚੰਗਾ ਸਾਹ ਲੈ ਸਕਦੇ ਹਾਂ ਜੇ ਹਵਾ ਦੀ ਸ਼ੁੱਧਤਾ ਹੋਵੇ। ਵਾਤਾਵਰਨ ਨੂੰ ਸ਼ੁੱਧ ਬਣਾਉਣ ਦੇ ਵਿੱਚ ਸਾਡਾ ਮਨੁੱਖ ਦਾ ਬਹੁਤ ਵੱਡਾ ਫਰਜ਼ ਹੈ। ਜੰਗਲਾਂ ਦੀ ਕਟਾਈ 'ਤੇ ਰੋਕ ਲੱਗਣੀ ਚਾਹੀਦੀ ਹੈ। ਆਹ ਪ੍ਰਦੂਸ਼ਣ, ਗੱਡੀਆਂ ਦਾ ਧੂੰਆਂ ਦਿਨ ਬ ਦਿਨ ਵਾਤਾਵਰਨ ਨੂੰ ਗੰਧਲਾ ਕਰ ਰਿਹਾ ਹੈ। ਮੈਂ ਇੱਕ ਕਵਿਤਾ ਆਪਣੇ ਸੀਨੀਅਰ ਸੈਕੰਡਰੀ ਸਕੂਲ ਕੁੱਦੋਵਾਲ ਵਿਖੇ ਇੱਕ ਲਿਖੀ ਸੀ, ਜੋ ਕਵਿਤਾ ਜਿਹੜੀ ਹੈ ਕਾਫੀ ਪਸੰਦ ਬੱਚਿਆਂ ਨੇ ਕੀਤੀ ਸੀ। ਰੁੱਖਾਂ ਦੀ ਦੇਣ। ਰੁੱਖ ਧਰਤੀ ਮਾਂ ਦੀ ਸ਼ਾਨ ਵਧਾਉਂਦੇ, ਵਾਤਾਵਰਨ ਨੂੰ ਅਨੁਕੂਲ ਬਣਾਉਂਦੇ, ਹਰ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਂਦੇ, ਕੁਦਰਤ ਦਾ ਸਮਤੋਲ ਬਣਾਉਂਦੇ। ਥੋੜ੍ਹੀ ਜਿਹੀ ਭੋਏਂ 'ਤੇ ਖੜ੍ਹੇ ਰਹਿਣ, ਡਾਹਲੀ ਤੋੜੋ, ਫੁੱਲ ਤੋੜੋ, ਕੁਝ ਨਾ ਕਹਿਣ, ਹਰ ਜੀਵ ਨੂੰ ਸਭ ਸੁੱਖ ਦੇਣ, ਧੁੱਪ ਤੇ ਝੱਖੜ ਆਪ ਸਹਿਣ। ਤਣੇ ਚੋਂ ਨਿਕਲ ਕੇ ਇਹਨਾਂ ਦੀਆਂ ਬਾਹਾਂ ਵਧਦੀਆਂ ਜਾਵਣ ਰੱਬ ਬੰਨੇ ਉਤਾਹਾਂ। ਫੁੱਲ ਖੁਸ਼ਬੂ ਦੇਵਣ ਮੈਂ ਸੁੱਖ ਪਾਵਾਂ, ਫਲ ਕੀਮਤੀ ਲੱਕੜ ਦੇਵਣ ਜੇ ਰੁੱਖ ਲਾਵਾਂ। ਫਲ ਕੀਮਤੀ ਲੱਕੜ ਦੇਵਣ ਜੇ ਰੁੱਖ ਲਾਵਾਂ। ਕੁਝ ਰੁੱਖ ਪੂਜਣ ਯੋਗ, ਕੁਝ ਦੇਣ ਦਵਾਈਆਂ, ਕੁਝ ਲੱਗਣ ਪੁੱਤ, ਕੁਝ ਜਾਪਣ ਵਾਂਗ ਭਾਈਆਂ। ਰੁੱਖਾਂ ਬਾਝੋਂ ਧਰਤੀ ਸੁੰਨੀ ਜਾਪੇ, ਰੁੱਖਾਂ ਬਾਝੋਂ ਧਰਤੀ ਸੁੰਨੀ ਜਾਪੇ, ਜੋ ਜੀਆਂ ਬਾਝੋਂ ਘਰ, ਨਾ ਰੁਕੇ ਮਿੱਟੀ ਦਾ ਕਟਾਅ, ਨਾ ਰੁਕੇ ਹੜ੍ਹ। ਬਹੁਤ ਬਹੁਤ ਧੰਨਵਾਦ ਜੀ। ਵਾਤਾਵਰਨ ਦੇ ਸੰਬੰਧੀ ਵਿੱਚ ਬੜੀ ਪਿਆਰੀ ਜਿਹੀ ਕਵਿਤਾ ਸੀ ਇਹ, ਜੋ ਮੈਂ ਤੁਹਾਡੇ ਅੱਗੇ ਪ੍ਰਸਤੁਤ ਕੀਤੀ ਹੈ। ਧੰਨਵਾਦ।
हाँ जी, हाँ जी, अभी आया साहब।
उनको बता दो उधर नॉन वेज।
ठीक है,
ਸੀਗੇ ਪ੍ਰਗਿਆ ਦੇ ਡੌਨ ਕਹਿੰਦੇ ਸੀ ਉਹਨਾਂ ਨੂੰ।
ਇੱਕ ਮਿੰਟ ਰੁਕਿਓ ਜੀ। ਇੱਕ ਮਿੰਟ ਸਰ।
ਚਲੋ, ਚਲੋ, ਚਲੋ। ਚਲੋ, ਚਲੋ, ਚਲੋ।